ਬਾਬਾ ਹਨੂਮਾਨ ਸਿੰਘ ਜੀ ਨੂੰ ਛੋਟੀ ਉਮਰੇ ਹੀ ਸਿੱਖ ਪੰਥ ਦੀ ਮਹਾਨ ਜਥੇਬੰਦੀ ਬੁੱਢਾ ਦਲ ਦੇ ਵਿੱਚ ਸਤਿਕਾਰਯੋਗ ਜਥੇਦਾਰ ਬਾਬਾ ਨੈਣਾ ਸਿੰਘ ਜੀ ਪਾਸ ਛੱਡ ਦਿੱਤਾ ਗਿਆ ਵੀ ਇਹ ਪੰਥ ਦੀ ਝੋਲੀ ਪਾ ਦਿੱਤਾ ਹੈ। ਉਹਨਾਂ ਦੀ ਦੇਖ ਰੇਖ ਹੇਠ ਸ਼ਸਤਰ ਤੇ ਸ਼ਾਸਤਰ ਵਿੱਦਿਆ ਵਿੱਚ ਨਿਪੁੰਨ ਹੋਏ ਬਾਬਾ ਹਨੂਮਾਨ ਸਿੰਘ। ਅੱਜ ਸਾਡੇ ਕੋਲ ਨਾ ਸ਼ਸਤਰ ਹੀ ਹੈ ਨਾ ਸ਼ਾਸਤਰ ਹੀ ਹੈ। ਗੱਤਕਾ ਸਾਡੇ ਬੱਚਿਆਂ ਨੂੰ ਖੇਡਣਾ ਨਹੀਂ ਆਉਂਦਾ, ਸ਼ਸਤਰ ਇਹਨਾਂ ਨੂੰ ਚਲਾਉਣੇ ਨਹੀਂ ਆਉਂਦੇ, ਤੇ ਸ਼ਾਸਤਰ ਤੇ ਬੜੀ ਦੂਰ ਰਹਿ ਗਿਆ। ਸਾਡੇ ਵਾਲਿਆਂ ਤੇ ਆਈਲੈਟਸ ਨੂੰ ਹੀ ਡਿਗਰੀ ਸਮਝ ਲਿਆ, ਆਈਲੈਟਸ ਕਰਕੇ ਸੋਚਣਗੇ ਵੀ IAS ਲੱਗੇ ਨੇ। ਇਹ ਡਿਗਰੀ ਨਹੀਂ ਹੈ। ਸਾਡੇ ਕੋਲ ਸ਼ਾਸਤਰ ਰਿਹਾ ਹੀ ਨਹੀਂ, ਪੜ੍ਹਾਈ ਰਹੀ ਨਹੀਂ। ਰਾਜ ਭਾਗ ਟੇਬਲ ਤੇ ਬੈਠਣ ਤੋਂ ਬਿਨਾਂ, ਟੇਬਲ ਟਾਕ ਤੋਂ ਬਿਨਾਂ ਡੈਮੋਕ੍ਰੇਸੀ 'ਚ ਨਹੀਂ ਆਉਂਦੇ। ਹਾਂ, ਜਦੋਂ ਡਿਕਟੇਟਰਸ਼ਿਪ ਸੀ ਆਪਾਂ 2% ਵੀ ਡਾਂਗਾ ਡੂੰਗਾ ਖੜਕਾ ਕੇ ਦਿੱਲੀ ਮੱਲ ਲੈਂਦੇ ਸੀ। ਤੋ ਪੜ੍ਹਨਾ ਬੜਾ ਜ਼ਰੂਰੀ ਹੈ, ਤਾਂ ਹੀ ਤੇ ਬਾਣੀ 'ਚ ਲਿਖਿਆ, ਗੁਰਪ੍ਰਸਾਦੀ ਵਿੱਦਿਆ ਵਿਚਾਰੈ ਪੜ੍ਹ ਪੜ੍ਹ ਪਾਵੈ ਮਾਨ। ਦੁਨਿਆਵੀ ਵਿੱਦਿਆ ਪੜ੍ਹੋਗੇ ਅਫਸਰ ਲੱਗੋਗੇ, ਦੁਨੀਆ ਸਲੂਟ ਮਾਰੇਗੀ। ਧਰਮ ਦੀ ਵਿੱਦਿਆ ਪੜ੍ਹੋਗੇ ਸੰਤ ਬਣੋਗੇ, ਦੁਨੀਆ ਸਿਰ ਝੁਕਾਵੇਗੀ। ਤੋ ਦੋਨੋਂ ਪੱਖ ਬੜੇ ਜ਼ਰੂਰੀ ਨੇ। ਸਾਨੂੰ ਹੁਕਮ ਹੈ ਗੁਰਾਂ ਦਾ, ਤੂੰ ਗੁਰ ਪ੍ਰਸਾਦ ਕਰ ਰਾਜ ਜੋਗ। ਰਾਜਾ ਵੀ ਤੇ ਜੋਗੀ ਵੀ ਹੈ ਸਿੱਖ। ਜੋਗ ਰੱਬ ਨਾਲ ਜੁੜਿਆ ਵੀ ਹੈ ਤੇ ਰਾਜਾ ਰਾਜਸੀ ਪੱਖ ਵੀ ਰੱਖਦਾ ਹੈ, ਜਿਹਦੇ ਲਈ ਸ਼ਸਤਰ ਤੇ ਸ਼ਾਸਤਰ ਵਿੱਦਿਆ ਜ਼ਰੂਰੀ ਹੈ। ਬਾਬਾ ਹਨੂਮਾਨ ਸਿੰਘ ਜੀ ਨੇ ਇਹ ਵਿੱਦਿਆ ਹਾਸਲ ਕੀਤੀ। ਬਾਬਾ ਨੈਣਾ ਸਿੰਘ ਜੀ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਬੁੱਢਾ ਦਲ ਦੇ ਛੇਵੇਂ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਬਣੇ। ਦੁਨੀਆ 'ਚ ਸਭ ਤੋਂ ਮਹਾਨ ਨਿਆਂਕਾਰੀ ਰਾਜਾ ਮਹਾਰਾਜਾ ਰਣਜੀਤ ਸਿੰਘ। ਕਿੱਥੇ ਕਾਬਲ ਕੰਧਾਰ, ਕਿੱਥੇ ਤਿੱਬਤ, ਜੰਮੂ ਕਸ਼ਮੀਰ, ਸਤਲੁਜ ਤਾਈਂ ਜਿਸ ਨੇ ਖਾਲਸਾਈ ਰਾਜ ਬੁਲੰਦ ਕੀਤਾ। ਤੇ ਜਿਹੜੇ ਇਹਦੇ ਰਾਜ ਦੇ ਮੁੱਖ ਥੰਮ੍ਹ ਸਨ, ਜਿਵੇਂ ਹਰੀ ਸਿੰਘ ਨਲੂਆ, ਬਾਬਾ ਸ਼ਾਮ ਸਿੰਘ ਅਟਾਰੀ, ਉਹਨਾਂ ਮੁੱਖ ਥੰਮਾਂ ਵਿੱਚੋਂ ਇੱਕ ਅਕਾਲੀ ਬਾਬਾ ਫੂਲਾ ਸਿੰਘ ਜੀ ਸਨ।
ਜਦੋਂ ਅਕਾਲੀ ਬਾਬਾ ਫੂਲਾ ਸਿੰਘ ਜੀ ਨੇ ਮਹਾਰਾਜਾ ਰਣਜੀਤ ਸਿੰਘ ਦੀ ਖਾਲਸਾਈ ਫੌਜ ਵਿੱਚ ਤਿੰਨ ਮਹਾਨ ਜੰਗਾਂ ਲੜੀਆਂ ਤੇ ਖਾਲਸਾਈ ਫੌਜ ਦੇ ਮੁੱਖ ਕਮਾਂਡਰ ਉਹਨਾਂ ਨੇ ਬਾਬਾ ਹਨੂਮਾਨ ਸਿੰਘ ਨੂੰ ਲਾਇਆ ਸੀ। ਚੜ੍ਹਦੀ ਜਵਾਨੀ ਸੀ, ਜੰਗਾਂ ਵਿੱਚ ਚੰਗੇ ਕਰੜੇ ਹੱਥ ਵਿਖਾਏ ਬਾਬਾ ਹਨੂਮਾਨ ਸਿੰਘ ਨੇ। ਅਕਾਲੀ ਬਾਬਾ ਫੂਲਾ ਸਿੰਘ ਜੀ ਦੀ ਬੜੀ ਖੁਸ਼ੀ ਲੁੱਟੀ, ਬਹੁਤ ਬਖਸ਼ਿਸ਼ਾਂ ਉਹਨਾਂ ਨੇ ਕੀਤੀਆਂ। ਸਮਾਂ ਆਇਆ, ਅਕਾਲੀ ਬਾਬਾ ਫੂਲਾ ਸਿੰਘ ਜੀ ਖਾਲਸਾਈ ਨਿਸ਼ਾਨ ਨੂੰ ਪ੍ਰਫੁੱਲਤ ਰੱਖਣ ਲਈ ਮਹਾਰਾਜਾ ਰਣਜੀਤ ਸਿੰਘ ਦਾ ਜੋ ਨੌਸ਼ਹਿਰੇ ਦਾ ਯੁੱਧ ਹੁੰਦਾ ਹੈ, ਉਹਦੇ ਵਿੱਚ 1823 ਈਸਵੀ ਵਿੱਚ ਸ਼ਹਾਦਤ ਦੀ ਅਵਧੀ ਮਾਣ ਗਏ। ਬਾਣੀ ਚ ਆਉਂਦਾ ਨਾ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਉਹ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ। ਜਿਹੜਾ ਸਿਰ ਵਾਰ ਦਵੇ ਧਰਮ ਲਈ ਜਿਉਵੇਂ, ਉਹਨੂੰ ਗੁਰੂ ਦੀ ਗੋਦ ਮਿਲਦੀ ਹੈ। ਗੁਰੂ ਅਰਜਨ ਸਾਹਿਬ ਕਹਿੰਦੇ ਮੇਰੇ ਕੋਲ ਆ ਸਕਦਾ ਹੈ। ਅਕਾਲੀ ਬਾਬਾ ਫੂਲਾ ਸਿੰਘ ਜੀ ਤੋਂ ਬਾਅਦ ਬੁੱਢਾ ਦਲ ਦੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੱਤਵੇਂ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਬਣੇ 1823 ਈਸਵੀ ਦੇ ਵਿੱਚ, ਤੇ 68 ਸਾਲ ਉਮਰ ਹੋ ਗਈ ਸੀ ਉਦੋਂ, ਪਰ ਹਜੇ ਵੀ ਫੁਰਤੀ ਜੰਗਜੂ ਕਿਰਿਆ ਜਵਾਨਾਂ ਵਰਗੀ ਸੀ। ਐਸੀ ਕਿਰਪਾ ਸੀ ਗੁਰਾਂ ਦੀ ਉਹਨਾਂ ਤੇ। ਤੋ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੀ ਬਖਸ਼ਿਸ਼ ਦੇ ਸਦਕਾ ਇਹ ਸੇਵਾ ਉਹਨਾਂ ਨੂੰ ਮਿਲੀ। ਇੱਕ ਇੰਗਲਿਸ਼ ਦਾ ਡਾਕਟਰ ਲਿਖਦਾ ਹੈ, Baba Hanuman Singh ji was predecessor of Akali Phula Singh. ਤੋਂ ਗੱਦੀ ਨਸ਼ੀਨ ਹੋ ਗਏ, ਤਖਤ ਦੇ ਮਾਲਕ ਬਣੇ ਬੁੱਢੇ ਦਲ ਦੇ। ਸਮਾਂ ਇੱਕ ਸਾਰ ਨਹੀਂ ਚੱਲਦਾ, ਸਿੱਕੇ ਦੇ ਦੋ ਪਹਿਲੂ ਨੇ, ਸੁੱਖ ਹੈ ਦੁੱਖ ਹੈ, ਜਨਮ ਹੈ ਮਰਨ ਹੈ। ਦੁਨੀਆ ਦਾ ਮਹਾਨਤਮ ਰਾਜਾ ਮਹਾਰਾਜਾ ਰਣਜੀਤ ਸਿੰਘ 1839 ਈਸਵੀ ਵਿੱਚ ਚਲਾਣਾ ਕਰ ਗਏ। ਬਾਣੀ ਦਾ ਫੁਰਮਾਨ ਹੈ, ਰਾਣਾ ਰਾਓ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ। ਚਾਹੇ ਰਾਜਾ ਹੈ ਚਾਹੇ ਪਰਜਾ ਹੈ, ਚਾਹੇ ਪ੍ਰਭੂ ਦੇ ਰੰਗ ਵਿੱਚ ਰੰਗੀ ਹਸਤੀ ਹੈ, ਚਾਹੇ ਉੱਚਾ ਧਨਾਢ ਹੈ, ਤੁੰਗ ਹੈ, ਟਿਕਿਆ ਨਹੀਂ ਜਾ ਸਕਦਾ। ਇਹ ਥੋੜ੍ਹਾ ਵੀ ਤੁਸੀਂ ਆਖੋ ਵੀ ਕਾਲ ਚੜ੍ਹ ਕੇ ਆਇਆ ਤੇ ਰਾਜੇ ਨੇ ਡਾਂਗ ਖੜਕਾਈ ਵੀ ਮੇਥੋਂ ਦੁਨੀਆ ਡਰਦੀ ਤੈਨੂੰ ਡਰਾ ਲਾਂਗਾ। ਕੋਈ ਇਹ ਨਹੀਂ ਡਰਦਾ ਕਿਸੇ ਤੋਂ, ਬੰਨ੍ਹ ਕੇ ਲੈ ਜਾਵੇਗਾ ਰਾਜੇ ਨੂੰ। ਤੇ ਇਹ ਵੀ ਭੁਲੇਖਾ ਕੱਢ ਦੋ ਵੀ ਗਰੀਬੀ ਹੈ, ਹੱਥ ਜੋੜੇ ਵੀ ਕਾਲ ਜੀ ਮਹਾਰਾਜ 2-4 ਦਿਨ ਹੋਰ ਮੌਜ ਮੇਲਾ ਕਰ ਲਈਏ, ਗਰੀਬ ਦੇ ਤਰਲੇ ਤੇ ਪਸੀਜ ਜਾਵੇਗਾ। ਨਹੀਂ, ਰਾਜਾ ਪਰਜਾ ਸਮਕਰ ਮਾਰੈ ਐਸੋ ਕਾਲ ਬਡਾਨੀ ਰੇ। ਉਹਦੀ ਡਾਂਗ ਕਾਇਮ ਹੈ, ਜਿਸ ਡਾਂਗ ਨਾਲ ਰਾਜੇ ਨੂੰ ਸੋਧਦਾ ਹੈ ਉਸੇ ਨਾਲ ਗਰੀਬ ਨੂੰ ਲੈ ਤੁਰਦਾ ਹੈ। ਤੂੰ ਸੰਤ ਹੈ, ਤੂੰ ਸਾਕਤ ਹੈ, ਗੁਰੂ ਪੀਰ ਹੈ, ਪੈਗੰਬਰ ਹੈ, ਰਹਿਬਰ ਹੈ, ਮੈਸੇਂਜਰ ਆਫ ਗੋਡ ਹੈ। ਤੇ ਭਾਵੇਂ ਆ ਜਿਹੜੇ ਕ੍ਰਿਸਚਨ ਚੱਕੀ ਫਿਰਦੇ ਨੇ ਜੀ ਸਾਡੇ ਵਾਲੇ ਜੀਸੂ ਸਨ ਆਫ ਗੋਡ ਨੇ, ਸਰੀਰ ਕਰਕੇ ਇੱਥੇ ਕੋਈ ਨਹੀਂ ਟਿਕਿਆ ਰਹਿੰਦਾ। ਕਾਲ ਕਿਸੇ ਨੂੰ ਨਹੀਂ ਰਹਿਣ ਦਿੰਦਾ। ਵਾਰੀ ਆਪੋ ਆਪਣੀ, ਕੋਈ ਨਾ ਬੰਦਾ ਧੀਰ ਕਿਹਨੂੰ ਧੀਰਜ ਦਈਏ, ਇੱਥੇ ਟਿਕਿਆ ਕੋਈ ਨਹੀਂ ਰਹਿੰਦਾ। ਕਾਲ ਹੀ ਸਭ ਤੋਂ ਵੱਡੀ ਤਾਕਤ ਹੈ, ਕਿਸੇ ਨੂੰ ਨਹੀਂ ਛੱਡਦਾ। ਇੱਕ ਸ਼ਾਇਰ ਦਾ ਬੜਾ ਸੋਹਣਾ ਕਥਨ ਹੈ, ਹੁਏ ਨਾਮਵਰ ਬੇਨਿਸ਼ਾਂ ਕੈਸੇ ਕੈਸੇ, ਜ਼ਮੀਂ ਖਾ ਗਈ ਆਸਮਾਂ ਕੈਸੇ ਕੈਸੇ। ਬੜੇ ਨਾਮਵਰ ਲੋਕ ਹੋਏ, ਰਾਜੇ ਹੋਏ, ਲੱਭਦੇ ਹੀ ਨਹੀਂ, ਪਤਾ ਨਹੀਂ ਜ਼ਮੀਨ ਨਿਗਲ ਗਈ ਹੈ ਜਾਂ ਅਸਮਾਨ ਖਾ ਗਿਆ ਹੈ। ਤੋ ਚੰਗੀ ਗੱਲ ਇਹ ਹੈ, ਜੇ ਤੈਨੂੰ ਤਾਕਤ ਦਿੱਤੀ ਹੈ ਰੱਬ ਨੇ, ਚੰਗੇ ਬੰਨੇ ਵਰਤ, ਵੀ ਜਦੋਂ ਜਾਵੇਂ ਨਾ ਗਲੀਆਂ ਦੇ ਕੱਖ ਰੋਣ ਤੈਨੂੰ ਯਾਦ ਕਰਕੇ, ਵੀ ਉਹ ਫਲਾਨਾ ਬੰਦਾ ਮਰਦ ਸੀ ਉਹ। ਇਹ ਨਾ ਆਵੇ ਲਾਹਨਤਾਂ ਪਾਉਣ ਵੀ ਚੰਗਾ ਗਲੋਂ ਲਹਿ ਗਿਆ, ਚੱਜ ਦਾ ਕੰਮ ਤੇ ਇਹਨੇ ਕੀਤਾ ਕੋਈ ਨਹੀਂ। ਜਾਣਾ ਸਭ ਨੇ ਹੈ, ਨਾਮਣਾ ਪਿੱਛੇ ਰਹਿੰਦਾ ਹੈ। ਨੇਕ ਨਾਮੀ ਹੋਏ ਤੇ ਵਡਿਆਈ, ਬਦਕਰਮੀ ਹੋਏ ਤੇ ਲਾਹਨਤਾਂ। ਤੋ ਇਹ ਆਪਾਂ ਵੇਖਣਾ ਹੁੰਦਾ ਵੀ ਕੀ ਖੱਟਣਾ ਪਿੱਛੋਂ। ਤੋ ਮਹਾਰਾਜਾ ਰਣਜੀਤ ਸਿੰਘ ਗਏ ਨੇ, ਪਰ ਗਲੀਆਂ ਦੇ ਕੱਖ ਰੋ ਪਏ। ਇੱਦਾਂ ਦਾ ਰਾਜਾ ਕਿਤੇ ਲੱਭਣਾ ਹੈ? ਕਦੇ ਇਤਿਹਾਸ ਵਾਚਿਓ, ਨਿਆਣਿਆਂ ਨੇ ਕਿਧਰੇ ਵੱਟੇ ਮਾਰੇ ਤੇ ਹਾਥੀ ਤੇ ਚੜ੍ਹੇ ਮਹਾਰਾਜਾ ਰਣਜੀਤ ਸਿੰਘ ਦੇ ਲੱਗ ਗਏ, ਥੋੜ੍ਹਾ ਬਹੁਤਾ ਬਲੱਡ ਨਿਕਲਿਆ। ਸਿਪਾਹੀਆਂ ਨੇ ਫੜ ਕੇ ਨਿਆਣੇ ਲੈ ਜਾਂਦੇ ਤੇ ਮਹਾਰਾਜਾ ਸਾਹਿਬ ਪੁੱਛਦੇ ਨੇ ਵੀ ਰੋੜੇ ਕਿਉਂ ਮਾਰੇ? ਕਹਿੰਦੇ ਜੀ ਤੁਹਾਨੂੰ ਥੋੜ੍ਹਾ ਮਾਰੇ ਨੇ, ਬੇਰੀ ਨੂੰ ਮਾਰੇ। ਮਹਾਰਾਜ ਸਾਹਿਬ ਆਂਦੇ ਕਿਉਂ? ਕਹਿੰਦੇ ਜੀ ਬੇਰ ਦਿੰਦੀ ਹੈ ਮਿੱਠੇ। ਦੀਵਾਨ ਨੂੰ ਮਹਾਰਾਜਾ ਸਾਹਿਬ ਕਹਿੰਦੇ ਜੇ ਬੇਰੀ ਬੇਰ ਦਿੰਦੀ ਹੈ ਵੱਟੇ ਮਾਰਿਆ, ਖਾਲਸਾ ਹੀ ਬਾਦਸ਼ਾਹ ਦੇ ਰੋੜੇ ਮਾਰੇ ਨੇ, ਖਾਲੀ ਹੱਥ ਥੋੜ੍ਹੀ ਜਾਣ ਦਵੇਗਾ, ਸੋਨੇ ਦੀਆਂ ਮੋਹਰਾਂ ਨਾਲ ਝੋਲੀਆਂ ਭਰ ਦੋ। ਇੱਦਾਂ ਦਾ ਦਰਵੇ ਹਿਰਦਾ, ਤਾਂ ਗਲੀਆਂ ਦੇ ਕੱਖ ਰੋਏ ਨੇ। ਅੱਜ ਕੱਲ੍ਹ ਦੇ ਰਾਜੇ ਦੇ ਨੰਗ ਕਰ ਦਿੰਦੇ ਨੇ ਤੁਹਾਨੂੰ।
ਖੇਤਵਾੜ ਨੂੰ ਖਾਂਦੀ ਹੈ। 100 ਚੋਂ ਇੱਕ ਅੱਧਾ ਆਗੂ ਭਾਵੇਂ ਕਿਤੇ ਕੋਈ ਇਮਾਨਦਾਰ ਮਿਲ ਪਵੇ, ਨਹੀਂ ਤੇ ਉਹ ਸ਼ੇਰ ਵੇਖਿਆ ਨਾ, ਮੋਟਾ ਮੋਟਾ ਮਾਸ ਖਾ ਜਾਂਦਾ ਹੈ। ਤੋ ਜੰਗਲ 'ਚ ਕੁੱਤੇ ਵੀ ਵੇਖੇ ਹੋਣੇ ਤੁਸੀਂ, ਉਹ ਰਹਿੰਦਾ ਖੁੰਦਾ ਮਾਸ ਚੱਟ ਜਾਂਦੇ ਨੇ। ਅੱਜ ਕੱਲ੍ਹ ਦੇ ਰਾਜਿਆਂ ਦਾ ਇਹ ਸੁਭਾਅ, ਉਹ ਮੋਟਾ ਮੋਟਾ ਮਾਸ ਰਾਜੇ ਖਾ ਜਾਂਦੇ, ਜਿਹੜਾ ਪੀਏ ਹੁੰਦਾ ਰਹਿੰਦੀ ਖੂੰਹਦ ਉਹ ਚੱਟ ਜਾਂਦਾ ਹੈ। ਤੇ ਯਾਰ ਹੋਣੀ ਨੰਗ ਤੁਰੇ ਫਿਰਦੇ ਇੱਥੇ। ਚੁਣ ਲਓ ਜੀ ਲੀਡਰ, ਨਿਆਣੇ ਬਾਹਰ ਭੱਜਣਗੇ, ਜੌਬ ਓਪਰਚੁਨਿਟੀਜ਼ ਹੈ ਨਹੀਂ, ਕੀ ਕਰਨ। ਖੈਰ, ਮਹਾਰਾਜਾ ਰਣਜੀਤ ਸਿੰਘ ਗਿਆ ਹੈ, ਗਲੀਆਂ ਦੇ ਕੱਖਾਂ ਨੇ ਧਾਹਾਂ ਮਾਰੀਆਂ। ਹੁਣ ਖਾਲਸਾ ਰਾਜ ਅੰਦਰ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਵਜ਼ੀਰੀਆਂ ਕਰਨ ਵਾਲੇ, ਨਮਕ ਖਾਣ ਵਾਲੇ ਡੋਗਰੇ ਨਮਕ ਹਰਾਮ ਹੋਣ ਲੱਗੇ ਨੇ। ਅਕ੍ਰਿਤ ਘਣ ਜਿਹੜਾ ਹੈ ਨਾ, ਇਹਨੂੰ ਨਮਕ ਹਰਾਮੀ ਨੂੰ ਸਭ ਤੋਂ ਦੁਨੀਆ ਦਾ ਨੀਚ ਜੀਵ ਆਖਿਆ ਬਾਣੀ ਨੇ। ਪਹਿਲਾਂ ਭਾਈ ਗੁਰਦਾਸ ਦੇ ਬਚਨ ਸਾਂਝੇ ਕਰਨਾ ਹੈ। ਕਹਿੰਦੇ, ਨਾ ਤਿਸ ਭਾਰੇ ਪਰਬਤਾਂ ਅਸਮਾਨ ਖਹੰਦੇ, ਨਾ ਤਿਸ ਭਾਰੇ ਕੋਟ ਗੜ੍ਹ ਘਰ ਬਾਰ ਦਿਸੰਦੇ। ਕਹਿੰਦੇ ਧਰਤੀ ਨੂੰ ਪੁੱਛੋ ਵੀ ਤੇਰੀ ਹਿੱਕ ਦੇ ਉੱਤੇ ਬੜੇ ਬੜੇ ਭਰਕਮ ਪਹਾੜ ਨੇ, ਭਾਰ ਨਹੀਂ ਲੱਗਦਾ? ਕਹਿੰਦੀ ਨਹੀਂ ਲੱਗਦਾ। ਅਸਮਾਨ ਨੂੰ ਛੂਹ ਰਹੇ ਨੇ, ਏਡੇ ਉੱਚੇ ਨੇ, ਕੋਈ ਬੋਝ ਨਹੀਂ। ਧਰਤੀ ਕਹਿੰਦੀ ਕਰੋੜਾਂ ਕਿਲੇ ਇੱਥੇ ਮੇਰੀ ਹਿੱਕ ਤੇ ਉਸਰ ਗਏ, ਘਰ ਬਾਰ ਉਸਰੇ, ਮੈਨੂੰ ਇਹ ਵੀ ਭਾਰੇ ਨਹੀਂ। ਨਾ ਤਿਸ ਭਾਰੇ ਸਾਇਰਾਂ ਨਦਵਾਹਾ ਵਹੰਦੇ, ਨਾ ਤਿਸ ਭਾਰੇ ਤਰਵਰਾਂ ਫਲ ਸੁਫਲ ਫਲੰਦੇ। ਤੇਰੀ ਹਿੱਕ ਦੇ ਉੱਤੇ ਸਮੁੰਦਰ ਨਦੀਆਂ ਨਾਲੇ ਨੇ, ਕੋਈ ਭਾਰ ਲੱਗਦਾ ਹੈ? ਧਰਤੀ ਆਂਦੀ ਨਹੀਂ। ਬੜੀ ਬਨਸਪਤੀ ਹੈ, ਬ੍ਰਿਛ ਨੇ, ਫਲ ਫੁੱਲ ਨੇ, ਕੋਈ ਭਾਰ ਲੱਗਦਾ ਹੈ? ਕਹਿੰਦੀ ਨਹੀਂ। ਨਾ ਤਿਸ ਭਾਰੇ ਜੀ ਜੰਤ ਅਣਗਣਤ ਫਿਰੰਦੇ। ਇੰਨੀ ਵਸੋਂ ਹੈ, ਇੰਨੀ ਆਬਾਦੀ ਹੈ, 84 ਲੱਖ ਜੂਨਾਂ ਨੇ, ਕੁਝ ਭਾਰਾ ਲੱਗਦਾ ਹੈ? ਕਹਿੰਦੀ ਨਹੀਂ। ਫਿਰ ਤੈਨੂੰ ਭਾਰਾ ਕੀ ਲੱਗਦਾ ਹੈ? ਭਾਰੇ ਭੂਈ ਅਕਿਰਤ ਘਣ ਮੰਦੀ ਹੂੰ ਮੰਦੇ। ਮੈਨੂੰ ਭਾਰ ਲੱਗਦਾ ਹੈ ਅਕ੍ਰਿਤ ਘਣਾਂ ਦਾ, ਜਿਹੜਾ ਕਿਸੇ ਦਾ ਕੀਤਾ ਨਹੀਂ ਜਾਣਦਾ, ਨਮਕ ਖਾ ਕੇ ਹਰਾਮ ਕਰਦਾ ਹੈ।
ਤੋ ਜੇ ਕੋਈ ਕਿਧਰੇ ਬਾਂਹ ਫੜੇ ਨਾ, ਉਹਨੂੰ ਮਿੱਧ ਕੇ ਗਾਂਹ ਨਹੀਂ ਲੰਘੀਦਾ ਹੁੰਦਾ, ਸ਼ੁਕਰ ਮਨਾਈਦਾ ਹੁੰਦਾ, ਉਹਦਾ ਅਹਿਸਾਨ ਯਾਦ ਰੱਖੀਦਾ ਹੁੰਦਾ ਹੈ। ਪਰ ਅੱਜ ਕੱਲ੍ਹ ਸਿਰੀਆਂ ਮਿੱਧ ਕੇ ਗਾਂਹ ਲੰਘਿਆ ਜਾਂਦਾ ਹੈ। ਤੋ ਸਭ ਤੋਂ ਵੱਡਾ ਪਾਪੀ ਕੌਣ? ਨਮਕ ਖਾ ਕੇ ਹਰਾਮ ਕਰਨ ਵਾਲਾ, ਜਾਂ ਕਿਸੇ ਨੇ ਭਲਾ ਕੀਤਾ ਹੈ ਉਹਦਾ ਸ਼ੁਕਰ ਮਨਾਉਣ ਦੀ ਬਜਾਏ ਉਹਦਾ ਨੁਕਸਾਨ ਕਰਨ ਵਾਲਾ। ਔਰ ਕੱਲਾ ਭਾਈ ਗੁਰਦਾਸ ਬਾਰੇ ਨਹੀਂ ਕਹਿ ਰਿਹਾ ਮੈਂ ਵੀ ਉਹ ਲਿਖ ਰਹੇ ਨੇ, ਗੁਰੂ ਗ੍ਰੰਥ ਸਾਹਿਬ ਨੇ ਤੇ ਬੜੀ ਭੈੜੀ ਸਜ਼ਾ ਲਿਖੀ ਹੈ। ਕੀਆ ਨਾ ਜਾਣੈ ਅਕਿਰਤ ਘਣ ਵਿੱਚ ਜੋਨੀ ਫਿਰਤੇ। ਜਿਹੜਾ ਕਿਸੇ ਦਾ ਕੀਤਾ ਨਹੀਂ ਜਾਣਦਾ ਉਹ ਅਕਿਰਤ ਘਣ, ਵੈਂਡਰਸ ਲੋਸਟ ਇਨ ਰੀਇਨਕਾਰਨੇਸ਼ਨ, 84 ਲੱਖ ਜੂਨਾਂ 'ਚ ਕਦੇ ਕੀੜਾ ਕਦੇ ਮਕੌੜਾ ਬਣ ਕੇ ਜੰਮਦਾ ਹੈ, ਉਹਦੀ ਇਹ ਸਜ਼ਾ ਹੈ। ਬੰਦਾ ਤੇ ਦੁਖੀ ਹੁੰਦਾ ਹੀ ਹੈ ਵੀ ਮੈਂ ਤੇਰਾ ਭਲਾ ਕੀਤਾ, ਤੂੰ ਮੇਰਾ ਮਾੜਾ ਕੀਤਾ। ਇਹ ਨਾ ਸਮਝਿਓ ਵੀ ਇਹ ਬਸ ਇਹਦੇ ਮਿਹਣੇ ਨਾਲ ਹੀ ਸਰ ਗਿਆ। ਦਰਗਾਹ ਵਿੱਚ ਵੀ ਛਿੱਤਰ ਰੀਝ ਨਾਲ ਫਿਰਦਾ ਹੈ, ਡਾਂਗ ਰੀਝ ਨਾਲ ਫਿਰਦੀ ਹੈ, ਨਰਕਾਂ 'ਚ ਵੱਖਰਾ ਸੁੱਟਿਆ ਜਾਂਦਾ। ਬਾਣੀ ਪੜ੍ਹਦੇ ਹੋ ਨਾ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਬੜੀਆਂ ਜੂਨਾਂ ਨੇ। ਡੋਗਰੇ ਕਿਰਤ ਘਣ ਨਿਕਲੇ। ਪੰਜਾਬ ਦੇਸ਼ ਵਿਚਲੇ ਖਾਲਸਾ ਰਾਜ ਨੂੰ ਖਤਮ ਕਰਨ ਲਈ ਬ੍ਰਿਟਿਸ਼ ਹਕੂਮਤ ਦੇ ਨਾਲ ਡੋਗਰਿਆਂ ਨੇ ਹੱਥ ਮਿਲਾ ਲਿਆ। ਤੇ ਬ੍ਰਿਟਿਸ਼ ਹਕੂਮਤ ਕਿੱਥੇ ਹੈ? ਸਾਰਾ ਹਿੰਦੁਸਤਾਨ ਉਹਨਾਂ ਦਾ ਗੁਲਾਮ ਸੀ ਤੇ ਪੰਜਾਬ ਦੇਸ਼ ਵੱਖਰਾ ਆਜ਼ਾਦ ਸੀ। ਹੁਣ ਪੰਜਾਬ ਦੇਸ਼ ਨੂੰ ਭਾਰਤ ਦੀ ਹਕੂਮਤ ਦੇ ਹੇਠ ਲਿਆਉਣ ਲਈ ਬ੍ਰਿਟਿਸ਼ ਲੋਕ ਯਤਨਸ਼ੀਲ ਸਨ, ਡੋਗਰੇ ਇਹਨਾਂ ਦੇ ਨਾਲ ਰਲ ਗਏ। ਫਿਰ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਵੀ ਸਕਸੈਸਰ ਉੱਤਰਾਧਿਕਾਰੀ ਬਣਿਆ, ਇਹਨਾਂ ਧੋਖੇ ਦੇ ਨਾਲ ਉਹਦਾ ਕਤਲ ਕਰਵਾਇਆ। ਬੜੀ ਲੰਮੀ ਕਤਾਰ ਹੈ, ਮਹਾਰਾਜਾ ਖੜਗ ਸਿੰਘ, ਮਹਾਰਾਜਾ ਨੌਨਿਹਾਲ ਸਿੰਘ, ਮਹਾਰਾਜਾ ਸ਼ੇਰ ਸਿੰਘ, ਤੇ ਕਿਧਰੇ ਮਹਾਰਾਜਾ ਦਲੀਪ ਸਿੰਘ ਨਾਲ ਗਦਾਰੀ। ਖੈਰ, ਖਾਲਸਾ ਰਾਜ ਨੂੰ ਖੋਰਾ ਲਾਉਣ ਵਾਲੇ ਡੋਗਰਿਆਂ ਨੇ ਲਾਹੌਰ ਦਰਬਾਰ ਨੂੰ ਬ੍ਰਿਟਿਸ਼ ਅੰਪਾਇਰ ਕੋਲ ਸਮਝ ਲਓ ਵੇਚ ਦਿੱਤਾ। ਸ਼ਾਇਦ ਡੋਗਰੇ ਗਦਾਰੀ ਨਾ ਕਰਦੇ ਤੇ ਅੱਜ ਤੱਕ ਪੰਜਾਬ ਤੇ ਖਾਲਸੇ ਦਾ ਹੀ ਰਾਜ ਹੁੰਦਾ। ਲੱਕ ਤੋੜਤਾ ਸੀ ਇਹਨਾਂ ਖਾਲਸਾ ਰਾਜ ਦਾ। ਕਈ ਜੰਗਾਂ ਦੇ ਵਿੱਚ ਬਾਬਾ ਹਨੂਮਾਨ ਸਿੰਘ ਜੀ ਨੇ ਨਿਹੰਗ ਫੌਜਾਂ ਲੈ ਕੇ ਬ੍ਰਿਟਿਸ਼ ਲੋਕਾਂ ਦਾ ਮੁਕਾਬਲਾ ਕੀਤਾ।